ਕੀ ਤੁਸੀਂ ਕਦੇ ਕਿਸੇ ਐਸੇ ਬੰਦੇ ਨੂੰ ਨੋਟਿਸ ਕੀਤਾ ਜੋ ਕਦੇ ਵੀ ਆਨਲਾਈਨ ਤਸਵੀਰਾਂ ਨਹੀਂ ਪਾਉਂਦਾ? ਨਾ ਸੈਲਫੀਆਂ, ਨਾ ਕੋਈ ਸੈਲੀਬ੍ਰੇਸ਼ਨ ਤੇ ਨਾ ਕੋਈ ਅਪਡੇਟ। ਇੱਕ ਐਸੀ ਦੁਨੀਆ ਜਿੱਥੇ ਹਰ ਵਕਤ ਲੋਕ ਅਟੈਂਸ਼ਨ ਭਾਲਦੇ ਰਹਿੰਦੇ ਆ, ਉੱਥੇ ਇਹੋ ਜਿਹੇ ਲੋਕ ਲੁਕੇ ਹੋਏ ਕਿਵੇਂ ਰਹਿ ਸਕਦੇ ਨੇ? ਪਰ psychology ਕਹਿੰਦੀ ਹੈ ਕਿ ਇਹ ਬਿਹੇਵੀਅਰ ਆ ਜਿਹੜਾ, ਇਹ ਆਮ ਨਹੀਂ ਹੈਗਾ, ਇਹਦੇ ਪਿੱਛੇ ਸਾਈਕੋਲੋਜੀਕਲ ਕਾਰਨ ਨੇ। ਇਹ ਉਹਨਾਂ ਦੀ ਕੌਨਫੀਡੈਂਸ, ਮਾਈਂਡਸੈਟ ਤੇ ਇਮੋਸ਼ਨਲ ਇੰਟੈਲੀਜੈਂਸ ਬਾਰੇ ਬਹੁਤ ਕੁਝ ਦੱਸਦਾ। ਚਲੋ ਜਾਣਦੇ ਹਾਂ ਕਿ ਅਸਲ psychology ਕੀ ਹੈ ਜੋ ਉਹਨਾਂ ਪਿੱਛੇ ਲੁਕੀ ਹੋਈ ਹੈ, ਜੋ ਕਿ ਆਪਣਾ ਕੁਝ ਵੀ social media ਤੇ ਅਪਡੇਟ ਨਹੀਂ ਕਰਦੇ। ਨੰਬਰ 1, ਪਪੂਲੈਰਿਟੀ ਤੋਂ ਵੱਧ privacy. ਸਾਈਕੋਲੋਜਿਸਟ ਕਹਿੰਦੇ ਨੇ ਕਿ ਜਿਹੜੇ ਲੋਕ ਘੱਟ ਤਸਵੀਰਾਂ ਪਾਉਂਦੇ ਨੇ, ਉਹਨਾਂ ਵਿੱਚ privacy ਓਰੀਐਂਟੇਸ਼ਨ ਬਹੁਤ ਜ਼ਿਆਦਾ ਹੁੰਦੀ ਆ। ਇਹਦਾ ਮਤਲਬ ਹੈ ਕਿ ਉਹ ਇਸ ਗੱਲ ਤੇ ਕੰਟਰੋਲ ਰੱਖਣਾ ਚਾਹੁੰਦੇ ਨੇ ਕਿ ਲੋਕ ਉਹਨਾਂ ਬਾਰੇ ਕੀ ਸੋਚਦੇ ਨੇ ਤੇ ਕੀ ਦੇਖਣਾ ਚਾਹੁੰਦੇ ਨੇ। ਇਹ ਐਂਟੀ ਸੋਸ਼ਲ ਨਹੀਂ ਹੁੰਦੇ, ਸਿਰਫ ਆਪਣੀ ਮੈਂਟਲ ਜਿਹੜੀ ਸਪੇਸ ਆ ਉਹਨੂੰ ਬਚਾਉਣਾ ਚਾਹੁੰਦੇ ਨੇ। ਜਿੱਥੇ ਬਾਕੀ ਲੋਕ ਲਾਈਕਸ ਤੇ ਕਮੈਂਟ ਦੇ ਜ਼ਰੀਏ ਬਾਹਰੀ ਵੈਲੀਡੇਸ਼ਨ ਲੱਭਦੇ ਨੇ, ਇਹ ਆਪਣੇ ਆਪ ਨੂੰ ਆਪ ਵੈਲੀਡੇਟ ਕਰਦੇ ਨੇ। ਉਹਨਾਂ ਨੂੰ ਆਪਣੀ ਲਾਈਫ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਚੰਗਾ ਫੀਲ ਕਰਨ ਦੇ ਲਈ। ਇਹ ਉਹਨਾਂ ਦੀ ਅੰਦਰਲੀ ਜਿਹੜੀ ਸਿਕਿਉਰਿਟੀ ਆ, ਉਹਦੀ ਨਿਸ਼ਾਨੀ ਆ। ਨੰਬਰ 2, ਸੈਲਫ ਅਵੇਅਰਨੈਸ। ਰਿਸਰਚ ਕਹਿੰਦੀ ਹੈ ਕਿ ਜਿਹੜੇ ਲੋਕ ਆਨਲਾਈਨ ਘੱਟ ਸ਼ੇਅਰ ਕਰਦੇ ਹਨ, ਅਕਸਰ ਉਹਨਾਂ ਦੀ ਸੈਲਫ ਕਨਸੈਪਟ ਕਲੈਰਿਟੀ ਆ ਜਿਹੜੀ, ਉਹ ਬਹੁਤ ਜ਼ਿਆਦਾ ਹੁੰਦੀ ਆ। ਉਹ ਜਾਣਦੇ ਕਿ ਉਹ ਕੌਣ ਆ, ਉਹਨਾਂ ਦੀ ਵੈਲਿਊਜ਼ ਕੀ ਨੇ ਤੇ ਉਹਨਾਂ ਦੇ ਗੋਲ ਕੀ ਨੇ। ਉਹਨਾਂ ਨੂੰ ਟ੍ਰੈਂਡ ਫੋਲੋ ਕਰਨ ਦੀ ਜਾਂ ਆਪਣੇ ਆਪ ਦੀ ਹੋਰਾਂ ਨਾਲ ਤੁਲਨਾ ਕਰਨੀ ਵਧੀਆ ਨਹੀਂ ਲੱਗਦੀ ਜਾਂ ਉਹਨਾਂ ਨੂੰ ਲੋੜ ਨਹੀਂ ਹੈਗੀ। ਉਹਨਾਂ ਦੀ ਖੁਸ਼ੀ ਹੋਰਾਂ ਦੇ ਰਿਐਕਸ਼ਨ ਤੇ ਨਿਰਭਰ ਨਹੀਂ ਕਰਦੀ, ਉਹ ਅੰਦਰੋਂ ਆਉਂਦੀ ਆ। ਨੰਬਰ 3, ਇਮੋਸ਼ਨਲ ਸਿਕਿਉਰਿਟੀ ਅਤੇ ਅਸਲੀ ਕੌਨਫੀਡੈਂਸ। ਪੋਸਟ ਨਾ ਕਰਨਾ ਅਕਸਰ ਸਿਕਿਉਰ self-esteem ਨਾਲ ਜੁੜਿਆ ਹੁੰਦਾ। ਉਹਨਾਂ ਨੂੰ ਅਟੈਂਸ਼ਨ ਦੀ ਲੋੜ ਨਹੀਂ ਹੁੰਦੀ ਆਪਣੀ ਵਰਥ ਸਾਬਤ ਕਰਨ ਦੇ ਲਈ। ਉਹ ਸੈਲਫੀਆਂ ਇਸ ਲਈ ਨਹੀਂ ਪਾਉਂਦੇ ਕਿ ਲੋਕ ਉਹਨਾਂ ਨੂੰ ਵਧੀਆ ਕਹਿਣ, ਕਿਉਂਕਿ ਉਹ ਪਹਿਲਾਂ ਹੀ ਆਪਣੇ ਆਪ ਨੂੰ ਪੂਰਾ ਸਮਝਦੇ ਨੇ। ਐਸੇ ਲੋਕ ਅਪਰੂਵਲ ਸੀਕਿੰਗ ਚਾਹੁੰਦੇ ਨਹੀਂ ਹੁੰਦੇ ਅਤੇ ਰੀਅਲ ਵਰਲਡ ਤੇ ਗੋਲਾਂ ਤੇ ਜ਼ਿਆਦਾ ਭਰੋਸਾ ਕਰਦੇ ਨੇ। ਨੰਬਰ 4, ਡੂੰਘਾ ਸੋਚਣ ਵਾਲੇ, ਕੋਈ ਫੇਕ ਸ਼ੋਅ ਆਫ ਨਹੀਂ। ਜਿਹੜੇ ਲੋਕ ਆਨਲਾਈਨ ਘੱਟ ਐਕਟਿਵ ਰਹਿੰਦੇ ਨੇ ਜਾਂ ਚੁੱਪ ਰਹਿੰਦੇ ਨੇ, ਉਹ ਅਕਸਰ ਜ਼ਿਆਦਾ ਇੰਟਰੋਸਪੈਕਟਿਵ ਹੁੰਦੇ ਨੇ। ਉਹ ਸੋਚ ਕੇ ਗੱਲ ਕਰਦੇ ਨੇ ਤੇ ਪੋਸਟ ਵੀ ਉਦੋਂ ਹੀ ਕਰਦੇ ਜਦੋਂ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਇਹਦਾ ਮਤਲਬ ਹੈ ਕਿ ਉਹ ਲੋਕ ਆਪਣੇ ਆਪ ਨੂੰ ਆਪਦੇ ਸਟੈਂਡਰਡਸ ਨਾਲ ਜੱਜ ਕਰਦੇ ਨੇ, ਨਾ ਕਿ ਹੋਰਾਂ ਦੇ ਨਾਲ। ਉਹਨਾਂ ਨੂੰ ਫੇਕ ਇੰਟਰੈਕਸ਼ਨਸ ਨੇ ਉਹ ਪਸੰਦ ਨਹੀਂ ਹੁੰਦੀਆਂ, ਉਹ ਅਸਲੀ ਗੱਲਬਾਤ ਨੂੰ ਤਰਜੀਹ ਦਿੰਦੇ ਨੇ। ਨੰਬਰ 5, ਉਹ ਡਿਜੀਟਲ ਭਰਮ ਨੂੰ ਸਮਝਦੇ ਨੇ। ਬਹੁਤ ਸਾਰੇ ਲੋਕ ਜਾਣਦੇ ਨੇ ਕਿ social media ਹਕੀਕਤ ਨੂੰ ਕਿੰਨਾ ਧੁੰਦਲਾ ਕਰ ਦਿੰਦਾ। psychology ਵਿੱਚ ਇਸ ਨੂੰ ਸੋਸ਼ਲ ਕੰਪੈਰੀਜ਼ਨ ਥਿਊਰੀ ਕਿਹਾ ਜਾਂਦਾ, ਜਿੱਥੇ ਲੋਕ ਆਪਣੀ ਜ਼ਿੰਦਗੀ ਦੀ ਤੁਲਨਾ ਹੋਰਾਂ ਦੇ ਹਾਈਲਾਈਟਸ ਰੀਲ ਨਾਲ ਕਰਦੇ ਰਹਿੰਦੇ ਨੇ। ਆਨਲਾਈਨ ਲੋਕ ਕੀ ਕਹਿ ਰਹੇ ਨੇ, ਉਹ ਆਪਣੇ ਆਪ ਨੂੰ ਇਸ ਕੰਪੈਰੀਜ਼ਨ ਤੋਂ ਬਚਾਉਂਦੇ ਨੇ ਤੇ ਪਰਫਾਰਮੈਂਸ ਤੋਂ ਵੱਧ, ਫੇਮਸ ਹੋਣ ਤੋਂ ਵੱਧ ਉਹ ਆਪਣੀ ਜਿਹੜੀ ਮੈਂਟਲ ਪੀਸ ਹੈ ਉਹਨੂੰ ਵੱਧ ਤਰਜੀਹ ਦਿੰਦੇ ਨੇ। ਅਗਲੀ ਵਾਰ ਜਦੋਂ ਤੁਸੀਂ ਕਿਸੇ ਨੂੰ ਦੇਖੋ ਆਪਣੀਆਂ ਫੋਟੋਆਂ ਜੋ ਆਨਲਾਈਨ ਨਹੀਂ ਪਾਉਂਦਾ, ਇਹ ਨਾ ਸੋਚੋ ਕਿ ਉਹ ਸ਼ਰਮੀਲੇ ਨੇ, ਉਹਨਾਂ 'ਚ ਕੌਨਫੀਡੈਂਸ ਨਹੀਂ ਹੈ। ਸਗੋਂ ਇਹਦੇ ਪਿੱਛੇ ਬਹੁਤ ਜ਼ਿਆਦਾ ਉਹਨਾਂ ਦੀ ਗਰਾਊਂਡਡ ਇਮੋਸ਼ਨਲੀ ਇੰਟੈਲੀਜੈਂਸ ਤੇ ਸੈਲਫ ਅਵੇਅਰਨੈਸ ਆ। ਉਹਨਾਂ ਨੂੰ ਨਜ਼ਰ ਆਉਣ ਦੀ ਲੋੜ ਨਹੀਂ ਚੰਗਾ ਮਹਿਸੂਸ ਕਰਨ ਦੇ ਲਈ। ਅਸਲ 'ਚ ਇਹੀ ਅਸਲੀ ਕੌਨਫੀਡੈਂਸ ਆ ਕਿ ਤੁਸੀਂ ਲੁਕੇ ਰਹਿ ਕੇ ਵੀ ਸੰਸਾਰ ਦੇ ਵਿੱਚ ਆਪਣੀਆਂ ਵੈਲਿਊਜ਼ ਦੀ ਕਦਰ ਕਰਦੇ ਰਹਿੰਦੇ ਹੋ। ਜੇ ਤੁਹਾਨੂੰ ਇਹ ਸਮਝਣਾ ਪਸੰਦ ਹੈ ਕਿ ਲੋਕ ਕਿਵੇਂ ਤੇ ਕਿਉਂ ਬਿਹੇਵ ਕਰਦੇ ਨੇ, ਤਾਂ ਚੈਨਲ ਸਬਸਕ੍ਰਾਈਬ ਕਰ ਦਿਓ, ਕਿਉਂਕਿ ਅਸੀਂ ਸਿਰਫ ਲੋਕਾਂ ਦੀਆਂ ਪੋਸਟਾਂ ਸਕਰੋਲ ਨਹੀਂ ਕਰਦੇ, ਅਸੀਂ ਉਹਨਾਂ ਦੇ ਮਾਈਂਡ ਨੂੰ ਵੀ ਡੀਕੋਡ ਕਰਦੇ ਹਾਂ। ਧੰਨਵਾਦ।